ਸਤਿ ਸ਼੍ਰੀ ਅਕਾਲ ਜੀ। ਹੋਏ ਆ ਜੀ ਨਵੀਂ ਕਹਾਣੀ ਲੈ ਕੇ। ਪੰਡਤ ਜੀ, ਕੋਈ ਵੀ ਆਦਮੀ ਭੁੱਖਾ ਤੇ ਬਿਨਾਂ ਕੰਬਲ ਤੋਂ ਨਹੀਂ ਜਾਣਾ ਚਾਹੀਦਾ। ਇਹ ਸਭ ਮੈਂ ਆਪਣੇ ਪਾਪਾ ਲਈ ਹੀ ਕਰ ਰਹੀ ਹਾਂ, ਧਿਆਨ ਰੱਖਿਓ, ਬਸ ਕੋਈ ਵੀ ਭੁੱਖਾ ਨਹੀਂ ਜਾਣਾ ਚਾਹੀਦਾ। ਇੰਨਾ ਕਹਿੰਦੇ ਕਹਿੰਦੇ ਬਲਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪੰਡਤ ਜੀ ਸਾਰਿਆਂ ਨੂੰ ਕਹਿੰਦੇ ਕਿ ਸਾਰੇ ਲਾਈਨ ਵਿੱਚ ਬੈਠ ਜਾਓ, ਸਾਰਿਆਂ ਨੂੰ ਭੋਜਨ ਮਿਲੇਗਾ। ਬਲਜੀਤ ਵੀ ਖਾਣਾ ਤੇ ਕੰਬਲ ਵੰਡਣ ਲੱਗੀ। ਖਾਣਾ ਤੇ ਕੰਬਲ ਵੰਡਦੇ ਵੰਡਦੇ ਜਦੋਂ ਉਹ ਅਖੀਰਲੇ ਆਦਮੀ ਦੇ ਕੋਲ ਗਈ ਤਾਂ ਉਹ ਹੈਰਾਨ ਹੀ ਰਹਿ ਗਈ ਕਿ ਤੇ ਉਸ ਨੂੰ ਦੇਖ ਕੇ ਉਸ ਦੇ ਹੱਥਾਂ ਵਿੱਚ ਜੋ ਸਾਰਾ ਸਮਾਨ ਸੀ ਉਹ ਹੇਠਾਂ ਡਿੱਗ ਜਾਂਦਾ। ਇਹ ਦੇਖ ਕੇ ਉਹ ਬਜ਼ੁਰਗ ਆਦਮੀ ਬਲਜੀਤ ਨੂੰ ਕਹਿੰਦਾ, ਬੇਟਾ ਮੈਨੂੰ ਬਹੁਤ ਠੰਡ ਲੱਗਦੀ ਹੈ, ਇੱਕ ਕੰਬਲ ਨਾਲ ਮੇਰਾ ਗੁਜ਼ਾਰਾ ਨਹੀਂ ਹੁੰਦਾ, ਤੂੰ ਬੇਸ਼ੱਕ ਮੈਨੂੰ ਖਾਣਾ ਨਾ ਦੇ ਤੇ ਮੈਨੂੰ ਇੱਕ ਕੰਬਲ ਹੋਰ ਦੇ ਦੇ। ਬਲਜੀਤ ਉਸ ਦੀ ਗੱਲ ਸੁਣ ਕੇ ਰੋ ਪਈ ਤੇ ਕਹਿੰਦੀ, ਪਾਪਾ ਤੁਸੀਂ, ਪਾਪਾ ਪਹਿਚਾਣਿਆ ਨਹੀਂ, ਮੈਂ ਤੁਹਾਡੀ ਗੁੜੀਆ ਤੇ ਤੁਸੀਂ ਇੱਥੇ ਕੀ ਕਰ ਰਹੇ ਹੋ ਤੇ ਇਸ ਹਾਲਤ ਵਿੱਚ? ਉਹ ਬਜ਼ੁਰਗ ਬਲਜੀਤ ਦੀਆਂ ਗੱਲਾਂ ਸੁਣ ਕੇ ਉਸ ਵੱਲ ਹੈਰਾਨ ਹੋ ਕੇ ਬਸ ਦੇਖੀ ਜਾ ਰਿਹਾ ਸੀ। ਤਾਂ ਉਸ ਵਕਤ ਮੰਦਰ ਦੇ ਪੁਜਾਰੀ ਆ ਕੇ ਬਲਜੀਤ ਨੂੰ ਕਹਿੰਦੇ, ਬੇਟਾ ਕੀ ਤੂੰ ਇਸ ਨੂੰ ਜਾਣਦੀ ਐ? ਬਲਜੀਤ ਰੋਂਦੀ ਹੋਈ ਕਹਿੰਦੀ ਆ, ਹਾਂ ਇਹ ਮੇਰੇ ਪਾਪਾ ਜਗਤਾਰ ਸਿੰਘ ਹਨ। ਬਲਜੀਤ ਦੀ ਗੱਲ ਸੁਣ ਕੇ ਪੰਡਤ ਜੀ ਕਹਿੰਦੇ ਕਿ ਇੱਕ ਦਿਨ ਇਸ ਨੂੰ ਇੱਥੇ ਕੋਈ ਬਿਠਾ ਕੇ ਚਲਾ ਗਿਆ ਸੀ ਤੇ ਉਦੋਂ ਦੇ ਇਹ ਇਸ ਮੰਦਰ ਦੇ ਬਾਹਰ ਹੀ ਰਹਿੰਦੇ ਹਨ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਆਪਣੀ ਬੀਤ ਚੁੱਕੀ ਜ਼ਿੰਦਗੀ ਬਾਰੇ ਕੁਝ ਵੀ ਯਾਦ ਨਹੀਂ, ਪਰ ਜੇ ਤੂੰ ਕਹਿ ਰਹੀ ਹੈ ਕਿ ਇਹ ਤੇਰੇ ਪਾਪਾ ਨੇ ਤਾਂ ਫਿਰ ਇਸ ਦੀ ਇਹ ਹਾਲਤ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਤਾਂ ਬਲਜੀਤ ਕਹਿੰਦੀ, ਪੰਡਤ ਜੀ ਮੇਰੇ ਪਾਪਾ ਨੂੰ ਮੇਰਾ ਭਰਾ ਰਣਜੀਤ ਆਪਣੇ ਨਾਲ ਅਮਰੀਕਾ ਲੈ ਕੇ ਗਿਆ ਸੀ ਤੇ ਉਦੋਂ ਹੀ ਮੇਰੀ ਰੋਜ਼ ਪਾਪਾ ਦੇ ਨਾਲ ਗੱਲ ਹੁੰਦੀ ਹੈ ਤੇ ਅੱਜ ਇਹ ਇੱਥੇ, ਉਹ ਵੀ ਇਸ ਹਾਲਤ ਵਿੱਚ, ਮੈਂ ਤਾਂ ਖੁਦ ਵੀ ਹੈਰਾਨ ਹਾਂ। ਜਾਂ ਤਾਂ ਰਣਜੀਤ ਵੀਰ ਵੀਰ ਜੀ ਪਾਪਾ ਨੂੰ ਇੱਥੇ ਛੱਡ ਗਏ ਨੇ ਤੇ ਜਾਂ ਫਿਰ ਪਾਪਾ ਖੁਦ ਉੱਥੋਂ ਆ ਕੇ ਇੱਥੇ ਆ ਗਏ ਹਨ। ਹੁਣ ਇਹਨਾਂ ਨੂੰ ਤਾਂ ਕੁਝ ਵੀ ਯਾਦ ਨਹੀਂ ਜੋ ਮੈਂ ਇਹਨਾਂ ਤੋਂ ਪੁੱਛ ਲਵਾਂ। ਫਿਰ ਬਲਜੀਤ ਆਪਣੇ ਪਾਪਾ ਨੂੰ ਆਪਣੇ ਨਾਲ ਘਰ ਲੈ ਆਈ ਤੇ ਘਰ ਆ ਕੇ ਉਸਨੇ ਆਪਣੇ ਭਰਾ ਘਰ ਆ ਕੇ ਉਸਨੇ ਆਪਣੇ ਭਰਾ ਰਣਜੀਤ ਨੂੰ ਫੋਨ ਕੀਤਾ, ਹੈਲੋ ਵੀਰ ਜੀ ਕਿਵੇਂ ਹੋ, ਕੀ ਕਰ ਰਹੇ ਸੀ? ਉਹ ਕਹਿੰਦਾ, ਕੁਝ ਨਹੀਂ ਬਸ ਫ੍ਰੀ ਬੈਠਾ ਸੀ, ਤੂੰ ਦੱਸ, ਅੱਜ ਤਾਂ ਤੁਹਾਡੇ ਹਵਨ ਸੀ, ਹਵਨ ਦੀਆਂ ਤਿਆਰੀਆਂ ਹੋ ਗਈਆਂ? ਅੱਗੋਂ ਬਲਜੀਤ ਕਹਿੰਦੀ, ਹਾਂ ਬਸ ਉਹੀ ਚੱਲ ਰਹੀਆਂ ਸੀ। ਬਲਜੀਤ ਕਹਿੰਦੀ, ਵੀਰ ਜੀ ਪਾਪਾ ਨੂੰ ਫੋਨ ਦਿਓ, ਉਹਨਾਂ ਨੂੰ ਪੂਜਾ ਪਾਠ ਬਾਰੇ ਬਹੁਤ ਨੌਲੇਜ ਹੈ ਤੇ ਮੈਂ ਉਹਨਾਂ ਨੂੰ ਕੁਝ ਪੁੱਛਣਾ ਚਾਹੁੰਦੀ ਹਾਂ। ਠੀਕ ਹੈ, ਮੈਂ ਤੇਰੀ ਗੱਲ ਕਰਾਉਂਦਾ ਹਾਂ। ਪਾਪਾ ਬਲਜੀਤ ਦਾ ਫੋਨ ਹੈ। ਤੇ ਅੱਗੋਂ ਬਲਜੀਤ ਦੇ ਪਾਪਾ ਦੀ ਆਵਾਜ਼ ਆਈ, ਬਲਜੀਤ ਬੇਟਾ ਬੋਲ।
ਅੱਜ ਮੇਰੀ ਸਿਹਤ ਬਿਲਕੁਲ ਠੀਕ ਨਹੀਂ ਹੈ ਤੇ ਮੈਂ ਤਾਂ ਦਵਾਈ ਖਾ ਕੇ ਸੌਂ ਹੀ ਰਿਹਾ ਸੀ, ਤੂੰ ਫਿਰ ਗੱਲ ਕਰ ਲਈਂ। ਤੇ ਰਣਜੀਤ ਫੋਨ ਲੈ ਕੇ ਕਹਿੰਦਾ, ਬਲਜੀਤ, ਪਾਪਾ ਤੋਂ ਇੱਥੋਂ ਦੀ ਠੰਡ ਬਰਦਾਸ਼ਤ ਨਹੀਂ ਹੁੰਦੀ, ਇਸ ਲਈ ਥੋੜ੍ਹੇ ਸੁਸਤ ਹੋ ਗਏ ਨੇ, ਤੂੰ ਫਿਰ ਕਦੇ ਗੱਲ ਕਰ ਲਵੀਂ। ਪਰ ਬਲਜੀਤ ਬਹੁਤ ਹੈਰਾਨ ਸੀ ਕਿ ਫੋਨ ਤੇ ਕਿਸ ਦੀ ਆਵਾਜ਼ ਸੀ, ਆਖਿਰ ਇਹ ਸਭ ਕੁਝ ਕੀ ਹੋ ਰਿਹਾ। ਬਲਜੀਤ ਆਪਣੇ ਹਸਬੈਂਡ ਨੂੰ ਕਹਿੰਦੀ, ਪਤਾ ਨਹੀਂ ਪਾਪਾ ਨੂੰ ਕੀ ਹੋ ਗਿਆ। ਜਦੋਂ ਪਾਪਾ ਨੂੰ ਰਣਜੀਤ ਆਪਣੇ ਨਾਲ ਲੈ ਕੇ ਗਿਆ ਸੀ ਤਾਂ ਫਿਰ ਪਾਪਾ ਇਸ ਹਾਲਤ ਵਿੱਚ ਇੱਥੇ ਕਿਵੇਂ? ਇੱਧਰ ਇਹ ਮੈਨੂੰ ਪਹਿਚਾਣ ਨਹੀਂ ਰਹੇ ਤੇ ਉੱਥੇ ਰਣਜੀਤ ਵੀਰ ਜੀ ਪਤਾ ਨਹੀਂ ਮੇਰੀ ਗੱਲ ਕਿਸ ਨਾਲ ਕਰਵਾ ਰਹੇ ਹਨ। ਬਲਜੀਤ ਦਾ ਹਸਬੈਂਡ ਕਹਿੰਦਾ, ਬਲਜੀਤ, ਤੈਨੂੰ ਪੂਰਾ ਯਕੀਨ ਹੈ ਕਿ ਇਹ ਤੇਰੇ ਪਾਪਾ ਨੇ? ਕਿਉਂਕਿ ਇਹ ਤੈਨੂੰ ਪਹਿਚਾਣ ਵੀ ਨਹੀਂ ਰਹੇ ਤੇ ਉਧਰ ਰਣਜੀਤ ਨੇ ਤੇਰੀ ਅੱਜ ਵੀ ਗੱਲ ਪਾਪਾ ਨਾਲ ਕਰਵਾਈ ਹੈ। ਕਿਤੇ ਇਹ ਤਾਂ ਨਹੀਂ ਕਿ ਇਹ ਕੋਈ ਬਹਿਰੂਪੀਆ ਹੋਵੇ। ਬਲਜੀਤ ਕਹਿੰਦੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਕੀ ਮੈਂ ਆਪਣੇ ਪਾਪਾ ਨੂੰ ਨਹੀਂ ਪਹਿਚਾਣਦੀ? ਜ਼ਰੂਰ ਇਹਨਾਂ ਨੂੰ ਕੋਈ ਬਹੁਤ ਵੱਡੀ ਸਾਜ਼ਿਸ਼ ਹੋਈ ਹੈ, ਪਰ ਇਸ ਗੱਲ ਦਾ ਮੈਂ ਪਤਾ ਕਿਵੇਂ ਕਰਾਂ? ਪਰ ਰਣਜੀਤ ਵੀ ਬਹੁਤ ਦੂਰ ਹੈ, ਆਖਰ ਮੈਂ ਸੱਚਾਈ ਦਾ ਪਤਾ ਕਰਾਂ ਤਾਂ ਕਿਵੇਂ ਕਰਾਂ? ਬਲਜੀਤ ਦਾ ਹਸਬੈਂਡ ਕਹਿੰਦਾ, ਬਲਜੀਤ, ਇਹ ਸਭ ਬਾਅਦ ਵਿੱਚ ਦੇਖਾਂਗੇ, ਪਹਿਲਾਂ ਆਪਾਂ ਪਾਪਾ ਦਾ ਇਲਾਜ ਕਰਵਾਉਣਾ ਚਾਹੀਦਾ। ਇੱਕ ਵਾਰ ਇਹ ਠੀਕ ਹੋ ਜਾਣ ਤੇ ਬਾਕੀ ਸਭ ਆਪਣੇ ਆਪ ਪਤਾ ਲੱਗ ਜਾਏਗਾ। ਬਲਜੀਤ ਆਪਣੇ ਪਾਪਾ ਨੂੰ ਕਹਿੰਦੀ, ਪਾਪਾ, ਤੁਸੀਂ ਮੈਨੂੰ ਪਹਿਚਾਣਦੇ ਨਹੀਂ? ਤੁਹਾਡੀ ਤਾਂ ਮੇਰੇ ਵਿੱਚ ਜਾਨ ਵਸਦੀ ਸੀ, ਤੇ ਫਿਰ ਤੁਸੀਂ ਮੈਨੂੰ ਕਿਵੇਂ ਭੁੱਲ ਸਕਦੇ ਹੋ? ਕੋਈ ਤਾਂ ਯਾਦ ਕਰੋ, ਕੋਈ ਤਾਂ ਦੱਸੋ। ਇੰਨਾ ਕਹਿੰਦੀ ਕਹਿੰਦੀ ਬਲਜੀਤ ਫਿਰ ਰੋ ਪਈ। ਜਗਤਾਰ ਸਿੰਘ ਕਹਿੰਦੇ, ਬੇਟਾ, ਤੂੰ ਕੌਣ ਹੈ? ਮੈਨੂੰ ਸੱਚਮੁੱਚ ਕੋਈ ਯਾਦ ਨਹੀਂ, ਪਰ ਤੂੰ ਜੋ ਗਰੀਬਾਂ ਵਿੱਚ ਪੁੰਨਦਾਨ ਕਰਦੀ ਹੈ, ਇਹ ਬਹੁਤ ਚੰਗਾ ਕੰਮ ਹੈ, ਰੱਬ ਤੇਰਾ ਭਲਾ ਕਰੇ। ਜਗਤਾਰ ਸਿੰਘ ਨੇ ਆਪਣੇ ਕੰਬਦੇ ਤੇ ਹੱਥਾਂ ਨਾਲ ਬਲਜੀਤ ਨੂੰ ਆਸ਼ੀਰਵਾਦ ਦਿੱਤਾ ਤਾਂ ਬਲਜੀਤ ਆਪਣੇ ਹੰਝੂਆਂ ਨੂੰ ਛੁਪਾਉਂਦੀ ਹੋਈ ਉੱਥੋਂ ਚਲੀ ਗਈ। ਅਗਲੇ ਦਿਨ ਬਲਜੀਤ ਜਗਤਾਰ ਸਿੰਘ ਨੂੰ ਡਾਕਟਰ ਦੇ ਕੋਲ ਲੈ ਕੇ ਗਈ। ਡਾਕਟਰ ਕਹਿੰਦਾ ਕਿ ਇਹ ਕਿਸੇ ਗਹਿਰੇ ਸਦਮੇ ਕਰਕੇ ਆਪਣੀ ਯਾਦਾਸ਼ਤ ਖੋ ਬੈਠੇ ਨੇ। ਇਹੋ ਜਿਹੇ ਮਰੀਜ਼ਾਂ ਦੀ ਯਾਦਾਸ਼ਤ ਵਾਪਸ ਆਉਣਾ ਬਹੁਤ ਮੁਸ਼ਕਲ ਹੁੰਦਾ, ਪਰ ਜੇ ਉਹੀ ਗੱਲ ਇਹਨਾਂ ਸਾਹਮਣੇ ਦੁਬਾਰਾ ਹੋ ਜਾਵੇ ਤਾਂ ਫਿਰ ਇਹਨਾਂ ਦੀ ਯਾਦਾਸ਼ਤ ਵਾਪਸ ਆ ਜਾਂਦੀ ਹੈ, ਪਰ ਫਿਰ ਵੀ ਪੱਕਾ ਨਹੀਂ ਕਹਿ ਸਕਦੇ। ਤੇ ਬਲਜੀਤ ਡਾਕਟਰ ਦੀ ਇਹ ਗੱਲ ਸੁਣ ਕੇ ਬਹੁਤ ਨਿਰਾਸ਼ ਹੋ ਜਾਂਦੀ ਹੈ ਤੇ ਉਹ ਆਪਣੇ ਪਾਪਾ ਨੂੰ ਘਰੇ ਲੈ ਕੇ ਵਾਪਸ ਆਉਂਦੀ ਹੈ। ਘਰੇ ਆ ਕੇ ਉਹ ਆਪਣੇ ਹਸਬੈਂਡ ਨੂੰ ਕਹਿੰਦੀ, ਅੱਜ ਤੋਂ ਪਹਿਲਾਂ ਕਦੇ ਮੈਂ ਆਪਣੇ ਪਾਪਾ ਨੂੰ ਇੰਨਾ ਲਾਚਾਰ ਤੇ ਮਹਿਸੂਸ ਨਹੀਂ ਕੀਤਾ। ਦੇਖ ਬਲਜੀਤ, ਡਾਕਟਰ ਨੇ ਦੇ ਅਨੁਸਾਰ ਪਾਪਾ ਨੂੰ ਉਹੀ ਸਭ ਕੁਝ ਦੁਬਾਰਾ ਦਿਖਾਉਣ ਨਾਲ ਉਹਨਾਂ ਦੀ ਯਾਦਾਸ਼ਤ ਵਾਪਸ ਆਵੇਗੀ, ਪਰ ਆਪਾਂ ਨੂੰ ਕੀ ਪਤਾ ਕਿ ਪਾਪਾ ਨਾਲ ਕੀ ਹੋਇਆ ਹੈ। ਬਸ ਹੁਣ ਤਾਂ ਇੱਕ ਹੀ ਰਾਸਤਾ, ਉਹ ਹੈ ਰਣਜੀਤ। ਬਲਜੀਤ ਕਹਿੰਦੀ, ਰਣਜੀਤ ਇੰਨੇ ਚਿਰ ਤੋਂ ਝੂਠ ਬੋਲਦਾ ਆ ਰਿਹਾ, ਕੀ ਤੁਹਾਨੂੰ ਲੱਗਦਾ ਕਿ ਇਹ ਸੱਚ ਦੱਸਣਗੇ? ਮੈਂ ਦੂਰ ਬੈਠੀ ਇਹੀ ਸਮਝਦੀ ਰਹੀ ਕਿ ਪਾਪਾ ਅਮਰੀਕਾ ਵਿੱਚ ਆਰਾਮ ਨਾਲ ਰਹਿੰਦੇ ਹਨ ਤੇ ਮੇਰੇ ਦਿਮਾਗ ਵਿੱਚ ਇਹ ਗੱਲ ਕਿਉਂ ਨਹੀਂ ਆਈ ਕਿ ਰਣਜੀਤ ਪਾਪਾ ਨੂੰ ਵੀਡੀਓ ਕਾਲ ਤੇ ਸਾਹਮਣੇ ਕਿਉਂ ਨਹੀਂ ਆਉਣ ਦਿੰਦੇ। ਬਲਜੀਤ ਦਾ ਹਸਬੈਂਡ ਗੁਰਜੀਤ ਕਹਿੰਦਾ, ਬਲਜੀਤ, ਮੈਂ ਤੇਰੀ ਹਾਲਤ ਸਮਝ ਸਕਦਾ, ਪਰ ਇਹ ਸਮਾਂ ਭਾਵਨਾਵਾਂ ਵਿੱਚ ਵਹਿਣ ਦਾ ਨਹੀਂ ਆ। ਹੁਣ ਸਮਾਂ ਸਖਤ ਤੋਂ ਸਖਤ ਕਦਮ ਉਠਾਉਣ ਦਾ ਹੈ। ਰਣਜੀਤ ਇਹ ਸੱਚਾਈ ਹੁਣ ਐਵੇਂ ਨਹੀਂ ਦੱਸੇਗਾ। ਉਲਟਾ ਜੇ ਉਸ ਨੂੰ ਪਾਪਾ ਬਾਰੇ ਪਤਾ ਲੱਗ ਗਿਆ ਤਾਂ ਉਹ ਇੰਡੀਆ ਵਾਪਸ ਕਦੇ ਨਹੀਂ ਆਵੇਗਾ। ਇਸ ਲਈ ਉਸ ਨੂੰ ਹੁਣ ਇੱਥੇ ਬੁਲਾਉਣਾ ਪਵੇਗਾ ਤੇ ਸਿਰਫ ਇੱਕ ਹੀ ਚੀਜ਼ ਹੈ ਜੋ ਉਸ ਨੂੰ ਇੱਥੇ ਬੁਲਾ ਸਕਦੀ ਹੈ, ਉਹ ਹੈ ਪੈਸਾ। ਤੂੰ ਰਣਜੀਤ ਨੂੰ ਕਹਿ ਕਿ ਪਾਪਾ ਦੀ ਇੱਕ ਪਾਲਿਸੀ ਮੈਚਿਓਰ ਹੋਈ ਹੈ ਤੇ ਉਹ ਵੀ ਪੂਰੇ ਇੱਕ ਕਰੋੜ ਦੀ, ਤੇ ਉਹ ਪਾਪਾ ਦੇ ਸਾਈਨ ਨਾਲ ਹੀ ਅਕਾਊਂਟ ਵਿੱਚ ਆਵੇਗੀ। ਤੂੰ ਇਸ ਗੱਲ ਦਾ ਪੂਰਾ ਧਿਆਨ ਰੱਖੀਂ ਕਿ ਉਸ ਨੂੰ ਕੋਈ ਸ਼ੱਕ ਨਾ ਹੋਵੇ ਤੇ ਤੂੰ ਕਹੀਂ, ਵੀਰ ਜੀ, ਪਾਪਾ ਨੂੰ ਪੁੱਛੋ ਕੋਈ ਇਹੋ ਜਿਹੀ ਪਾਲਿਸੀ ਸੀ ਜਿਸ ਤੇ ਉਹਨਾਂ ਨੇ ਮੇਰੇ ਘਰ ਦਾ ਐਡਰੈਸ ਦਿੱਤਾ ਸੀ, ਫਿਰ ਦੇਖਾਂਗੇ ਉਹ ਕੀ ਬਹਾਨਾ ਬਣਾਉਂਦਾ ਹੈ। ਤੇ ਉਸੇ ਰਾਤ ਹੀ ਜਦੋਂ ਜਗਤਾਰ ਸਿੰਘ ਸੌਂ ਰਿਹਾ ਸੀ ਤਾਂ ਨੀਂਦ ਵਿੱਚ ਉੱਚੀ-ਉੱਚੀ ਕਹਿ ਰਿਹਾ ਸੀ ਕਿ ਮੈਂ ਨਹੀਂ ਮਾਰਿਆ ਉਸ ਨੂੰ ਬੇਟਾ, ਤੂੰ ਤਾਂ ਮੇਰੇ ਤੇ ਯਕੀਨ ਕਰ। ਬਲਜੀਤ ਆਪਣੇ ਪਾਪਾ ਦੇ ਕਮਰੇ ਵਿੱਚ ਸੁੱਤੀ ਸੀ ਤੇ ਉਹ ਆਵਾਜ਼ ਸੁਣ ਕੇ ਉੱਠ ਗਈ। ਬਲਜੀਤ ਨੂੰ ਲੱਗ ਰਿਹਾ ਸੀ ਕਿ ਪਾਪਾ ਸ਼ਾਇਦ ਨੀਂਦ ਵਿੱਚ ਹੀ ਬੋਲ ਰਹੇ ਨੇ ਤੇ ਸ਼ਾਇਦ ਪਾਪਾ ਨੀਂਦ ਵਿੱਚ ਹੀ ਕੁਝ ਗੱਲ ਉਹਨਾਂ ਨੂੰ ਦੱਸ ਦੇਣਗੇ, ਪਰ ਉਹ ਇਸ ਗੱਲ ਤੋਂ ਇਲਾਵਾ ਕੁਝ ਹੋਰ ਨਾ ਬੋਲੇ ਤੇ ਫਿਰ ਵਾਪਸ ਸੌਂ ਗਏ। ਅਗਲੇ ਦਿਨ ਬਲਜੀਤ ਫੋਨ ਤੇ ਰਣਜੀਤ ਨੂੰ ਉਹੀ ਕੁਝ ਕਹਿੰਦੀ ਜੋ ਗੁਰਜੀਤ ਨੇ ਕਿਹਾ ਸੀ। ਬਲਜੀਤ ਕਹਿੰਦੀ, ਵੀਰ ਜੀ, ਜਰਾ ਪਾਪਾ ਨੂੰ ਫੋਨ ਦੇਣਾ। ਤਾਂ ਅੱਗੋਂ ਰਣਜੀਤ ਕਹਿੰਦਾ, ਪਾਪਾ ਆਪਣੇ ਦੋਸਤਾਂ ਨਾਲ ਬਾਹਰ ਘੁੰਮਣ ਗਏ ਨੇ, ਸਾਰਾ ਦਿਨ ਘਰੇ ਰਹਿ ਕੇ ਉਹ ਬੋਰ ਹੋ ਜਾਂਦੇ ਨੇ, ਇਸ ਲਈ ਮੈਂ ਹੀ ਉਹਨਾਂ ਨੂੰ ਕਹਿ ਕਹਿ ਦਿੱਤਾ ਕਿ ਕਿਤੇ ਬਾਹਰ ਚਲੇ ਜਾਇਆ ਕਰੋ, ਜਦੋਂ ਉਹ ਘਰੇ ਆਉਣਗੇ ਤਾਂ ਮੈਂ ਉਹਨਾਂ ਨੂੰ ਦੱਸ ਦੇਵਾਂਗਾ। ਤੇ ਤੂੰ ਇੱਕ ਗੱਲ ਦੱਸ, ਜੇ ਮੈਂ ਹੀ ਆਵਾਂ ਤਾਂ ਚੱਲੇਗਾ? ਪਾਪਾ ਦੀ ਉਮਰ ਵੀ ਹੁਣ ਕਾਫੀ ਹੋ ਗਈ ਹੈ ਤੇ ਉੱਤੋਂ ਇੰਨਾ ਲੰਬਾ ਸਫ਼ਰ। ਬਲਜੀਤ ਕਹਿੰਦੀ, ਵੀਰ ਜੀ, ਇਹ ਪਾਲਿਸੀ ਪਾਪਾ ਦੇ ਨਾਂ ਤੇ ਹੈ ਤੇ ਉਹਨਾਂ ਦੇ ਸਾਈਨ ਹੀ ਚਾਹੀਦੇ ਨੇ, ਪਰ ਨੋਮਨੀ ਤੇ ਤੁਹਾਡਾ ਨਾਮ ਹੈ, ਪਰ ਮੈਂ ਵਕੀਲ ਨੂੰ ਪੁੱਛਦੀ ਹਾਂ ਕਿ ਤੁਹਾਡੇ ਸਾਈਨ ਨਾਲ ਵੀ ਕੰਮ ਚੱਲ ਜਾਏਗਾ ਜਾਂ ਨਹੀਂ। ਇਹ ਕਹਿ ਕੇ ਬਲਜੀਤ ਨੇ ਫੋਨ ਕੱਟ ਦਿੱਤਾ। ਅਗਲੇ ਦਿਨ ਫਿਰ ਫੋਨ ਕਰਕੇ ਬਲਜੀਤ ਕਹਿੰਦੀ ਹੈ, ਹਾਂ ਵੀਰ ਜੀ, ਤੁਹਾਡੇ ਸਾਈਨ ਵੀ ਚੱਲ ਜਾਣਗੇ। ਤਾਂ ਅੱਗੋਂ ਰਣਜੀਤ ਕਹਿੰਦਾ, ਠੀਕ ਹੈ, ਮੈਂ ਟਿਕਟ ਕਰਵਾ ਲੈਂਦਾ ਹਾਂ ਤੇ ਤੇਰੀ ਭਾਬੀ ਨੂੰ ਵੀ ਬਹੁਤ ਟਾਈਮ ਹੋ ਗਿਆ ਇੱਥੇ ਆਏ ਹੋਏ। ਬਲਜੀਤ ਕਹਿੰਦੀ, ਕਾਸ਼ ਪਾਪਾ ਵੀ ਆ ਜਾਂਦੇ, ਪਰ ਤੁਸੀਂ ਦੋਨੋਂ ਆ ਜਾਓਗੇ ਤਾਂ ਪਾਪਾ ਦੀ ਉੱਥੇ ਦੇਖਭਾਲ ਕੌਣ ਕਰੇਗਾ?
ਰਣਜੀਤ ਕਹਿੰਦਾ, ਇੱਥੇ ਪਾਪਾ ਲਈ ਫੁੱਲ ਟਾਈਮ ਮੇਡ ਹੈ। ਫੋਨ ਰੱਖਣ ਤੋਂ ਬਾਅਦ ਬਲਜੀਤ ਗੁਰਜੀਤ ਨੂੰ ਕਹਿੰਦੀ, ਕਿਵੇਂ ਝੂਠ ਤੇ ਝੂਠ ਬੋਲੀ ਜਾ ਰਿਹਾ ਤੇ ਉਸਦੇ ਇਸ ਝੂਠ ਦਾ ਕਰਾਰਾ ਜਵਾਬ ਜੇ ਮੈਂ ਨਾ ਦਿੱਤਾ ਤਾਂ ਮੇਰਾ ਨਾਂ ਵੀ ਬਲਜੀਤ ਨਹੀਂ। ਗੁਰਜੀਤ ਕਹਿੰਦਾ, ਬਲਜੀਤ, ਆਪਾਂ ਨੂੰ ਸਾਵਧਾਨ ਹੋ ਕੇ ਇਹ ਕੰਮ ਕਰਨਾ ਪਵੇਗਾ, ਕਿਤੇ ਇਹ ਨਾ ਹੋਵੇ ਕਿ ਰਣਜੀਤ ਦੇ ਆਉਣ ਤੋਂ ਪਹਿਲਾਂ ਹੀ ਉਸ ਨੂੰ ਇਹ ਸਭ ਪਤਾ ਲੱਗ ਜਾਵੇ। ਇੱਕ ਦਿਨ ਬਲਜੀਤ ਆਪਣੇ ਪਾਪਾ ਨੂੰ ਪਾਰਕ ਵਿੱਚ ਘੁਮਾਉਣ ਲਈ ਲੈ ਕੇ ਗਈ। ਉਹਨਾਂ ਨੂੰ ਕੁਝ ਪੁਰਾਣੀਆਂ ਤਸਵੀਰਾਂ ਦਿਖਾਉਣ ਲੱਗੀ, ਪਰ ਉਹ ਉਹਨਾਂ ਤਸਵੀਰਾਂ ਨੂੰ ਇੱਕ ਅਣਜਾਣ ਦੀ ਤਰ੍ਹਾਂ ਹੀ ਵੇਖ ਰਹੇ ਸੀ। ਇੱਥੋਂ ਤੱਕ ਕਿ ਉਹ ਆਪਣੀ ਪਤਨੀ ਵੀ ਨੂੰ ਵੀ ਨਹੀਂ ਸੀ ਪਹਿਚਾਣ ਰਹੇ। ਤੇ ਜਿਵੇਂ ਹੀ ਬਲਜੀਤ ਨੇ ਆਪਣੇ ਪਾਪਾ ਨੂੰ ਰਣਜੀਤ ਦੀ ਤਸਵੀਰ ਦਿਖਾਈ ਤਾਂ ਉਸ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ ਤੇ ਉਹ ਕਹਿੰਦੇ, ਬੇਟਾ, ਇਹ ਤੁਹਾਡੇ ਪਰਿਵਾਰ ਵਿੱਚ ਕੀ ਕਰ ਰਿਹਾ? ਬਲਜੀਤ ਕਹਿੰਦੀ, ਤੁਸੀਂ ਜਾਣਦੇ ਹੋ ਇਸ ਨੂੰ? ਕੀ ਕੀਤਾ ਸੀ ਇਸ ਨੇ ਤੁਹਾਡੇ ਨਾਲ? ਇਸ ਤੋਂ ਪਹਿਲਾਂ ਜਗਤਾਰ ਸਿੰਘ ਕੁਝ ਦੱਸਦੇ, ਇੱਕ ਬਜ਼ੁਰਗ ਆ ਕੇ ਕਹਿੰਦੇ, ਬਲਜੀਤ, ਤੂੰ ਕਿੰਨੇ ਦਿਨਾਂ ਬਾਅਦ ਤੈਨੂੰ ਮਿਲ ਰਿਹਾ ਤੇ ਜਗਤਾਰ ਸਿੰਘ ਅਮਰੀਕਾ ਤੋਂ ਕਦੋਂ ਵਾਪਸ ਆਏ? ਬਲਜੀਤ ਕਹਿੰਦੀ, ਅੰਕਲ, ਤੁਸੀਂ ਕਿਵੇਂ ਹੋ, ਤੁਹਾਡਾ ਕੀ ਹਾਲ ਹੈ? ਅੱਗੋਂ ਅੰਕਲ ਕਹਿੰਦੇ, ਬੇਟਾ, ਮੈਂ ਬਿਲਕੁਲ ਠੀਕ ਹਾਂ, ਹੁਣ ਉਮਰ ਹੋ ਗਈ ਹੈ, ਘਰੋਂ ਜ਼ਿਆਦਾ ਨਿਕਲਿਆ ਨਹੀਂ ਜਾਂਦਾ ਤੇ ਮੈਂ ਜਗਤਾਰ ਸਿੰਘ ਨੂੰ ਉਦੋਂ ਦਾ ਮਿਲਿਆ ਜਦੋਂ ਇਹ ਅਮਰੀਕਾ ਚੱਲਿਆ ਸੀ ਤੇ ਉਸ ਤੋਂ ਬਾਅਦ ਇਸ ਨੂੰ ਅੱਜ ਮਿਲਿਆ ਹਾਂ। ਪਰ ਇਹ ਕਦੋਂ ਆਏ? ਅਸੀਂ ਗੁਆਂਢੀ ਘੱਟ ਤੇ ਦੋਸਤ ਜ਼ਿਆਦਾ ਸੀ। ਕੁਝ ਟਾਈਮ ਲਈ ਅਮਰੀਕਾ ਕੀ ਚਲਾ ਗਿਆ, ਸਾਰੇ ਰਿਸ਼ਤੇ ਨਾਤੇ ਹੀ ਭੁੱਲ ਗਿਆ। ਬਲਜੀਤ ਕਹਿੰਦੀ, ਕੀ ਦੱਸਾਂ ਅੰਕਲ, ਹੁਣ ਪਾਪਾ ਨੂੰ ਕੁਝ ਵੀ ਯਾਦ ਨਹੀਂ। ਤੁਸੀਂ ਨਹੀਂ ਜਾਣਦੇ ਕਿ ਮੈਂ ਪਾਪਾ ਨੂੰ ਕਿਸ ਹਾਲਤ ਵਿੱਚ ਦੇਖਿਆ ਸੀ। ਸਾਡੀ ਬਹੁਤ ਕੋਸ਼ਿਸ਼ ਨਾਲ ਗੁਰਜੀਤ ਦੀ ਬਦਲੀ ਇਸ ਸ਼ਹਿਰ ਵਿੱਚ ਹੋਈ ਹੈ। ਮੇਰੇ ਸੱਸ ਸਹੁਰੇ ਦਾ ਵੀ ਸਾਡੇ ਤੋਂ ਇਲਾਵਾ ਹੋਰ ਕੋਈ ਨਹੀਂ ਤੇ ਮੈਂ ਸੋਚ ਰਹੀ ਸੀ ਕਿ ਪਾਪਾ ਵੀ ਰਣਜੀਤ ਨਾਲ ਅਮਰੀਕਾ ਸੈੱਟ ਹੋ ਗਏ ਨੇ। ਫਿਰ ਉਸਨੇ ਸਾਰੀ ਗੱਲ ਦੱਸੀ ਤਾਂ ਅੰਕਲ ਕਹਿੰਦੇ, ਬੇਟਾ, ਜਦੋਂ ਇਸ ਨੇ ਮੈਨੂੰ ਆਪਣੀ ਅਮਰੀਕਾ ਜਾਣ ਦੀ ਗੱਲ ਦੱਸੀ ਸੀ, ਉਹ ਵੀ ਰਣਜੀਤ ਦੇ ਨਾਲ, ਤਾਂ ਮੈਨੂੰ ਥੋੜਾ ਮਹਿਸੂਸ ਹੋਇਆ ਸੀ ਕਿ ਰਣਜੀਤ ਤਾਂ ਕਦੇ ਸਿੱਧੇ ਮੂੰਹ ਆਪਣੇ ਪਿਓ ਨਾਲ ਗੱਲ ਨਹੀਂ ਕਰਦਾ। ਜਗਤਾਰ ਸਿੰਘ ਅਕਸਰ ਹੀ ਆਪਣਾ ਦੁੱਖ ਮੈਨੂੰ ਦੱਸ ਦਿੰਦਾ ਸੀ। ਇੱਕ ਦਿਨ ਮੈਂ ਉਸ ਨੂੰ ਪੁੱਛਿਆ ਸੀ ਕਿ ਜਗਤਾਰ ਸਿਆਂ, ਜੇ ਕੋਈ ਪਰੇਸ਼ਾਨੀ ਹੈ ਤਾਂ ਤੂੰ ਮੈਨੂੰ ਦੱਸ। ਤਾਂ ਅੱਗੋਂ ਮੈਨੂੰ ਕਹਿੰਦਾ, ਹਰਨੇਕ, ਤੂੰ ਮੈਨੂੰ ਕੁਝ ਖਵਾ ਸਕਦਾ? ਮੈਨੂੰ ਬਹੁਤ ਭੁੱਖ ਲੱਗੀ ਹੈ ਯਾਰ, ਪਰ ਇਹ ਗੱਲ ਰਣਜੀਤ ਜਾਂ ਮੇਰੀ ਨੂੰਹ ਨੂੰ ਨਾ ਦੱਸੀ। ਉਹ ਸਵੇਰ ਦੇ ਦੋਵੇਂ ਕਿਤੇ ਗਏ ਹੋਏ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਕਦੋਂ ਆਉਣਗੇ। ਮੈਂ ਸੋਚਿਆ ਕਿ ਮੇਰਾ ਖਾਣਾ ਫਰਿੱਜ ਵਿੱਚ ਰੱਖ ਕੇ ਗਏ ਹੋਣਗੇ, ਪਰ ਨਹੀਂ, ਮੈਨੂੰ ਬਹੁਤ ਭੁੱਖ ਲੱਗੀ ਹੈ, ਪੈਸੇ ਵੀ ਨਹੀਂ ਮੇਰੇ ਕੋਲ। ਜਗਤਾਰ ਦੀ ਇਹ ਗੱਲ ਸੁਣ ਕੇ ਮੈਨੂੰ ਰਣਜੀਤ ਤੇ ਬਹੁਤ ਗੁੱਸਾ ਆਇਆ ਸੀ। ਹਰਨੇਕ ਸਿੰਘ ਬੋਲਦੇ ਬੋਲਦੇ ਭਾਵੁਕ ਹੋ ਗਏ ਤੇ ਕਹਿੰਦੇ, ਬੇਟਾ, ਰੋਜ਼ ਤੁਹਾਡੇ ਘਰੋਂ ਚੀਕਣ ਚਿਲਾਉਣ ਦੀ ਆਵਾਜ਼ ਆਉਂਦੀ ਸੀ। ਇੱਕ ਦਿਨ ਆ ਕੇ ਮੈਨੂੰ ਇਸ ਨੇ ਦੱਸਿਆ ਸੀ ਕਿ ਮੈਂ ਆਪਣੇ ਪੁੱਤ ਨਾਲ ਅਮਰੀਕਾ ਚੱਲਿਆ।
ਮੈਂ ਹੀ ਗਲਤ ਸਮਝ ਲਿਆ ਸੀ ਆਪਣੇ ਰਣਜੀਤ ਨੂੰ। ਚੱਲ ਯਾਰ, ਮੈਂ ਚੱਲਦਾ ਹਾਂ, ਫਿਰ ਪਤਾ ਨਹੀਂ ਕਦੋਂ ਮਿਲਾਂਗੇ। ਬਲਜੀਤ ਕਹਿੰਦੀ, ਇੰਨਾ ਕੁਝ ਹੋ ਗਿਆ ਪਰ ਪਾਪਾ ਨੇ ਮੈਨੂੰ ਕਦੇ ਕੁਝ ਨਹੀਂ ਦੱਸਿਆ। ਹੁਣ ਤਾਂ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਇਸ ਵਿੱਚ ਰਣਜੀਤ ਦੀ ਬਹੁਤ ਵੱਡੀ ਪਲੈਨਿੰਗ ਹੋਵੇਗੀ। ਹਰਨੇਕ ਸਿੰਘ ਕਹਿੰਦੇ, ਹਾਂ ਪੁੱਤ, ਮੈਂ ਇਸ ਨੂੰ ਕਈ ਵਾਰ ਕਿਹਾ ਵੀ ਸੀ ਕਿ ਤੂੰ ਜੋ ਤੇਰੇ ਨਾਲ ਹੁੰਦਾ ਹੈ ਸਭ ਕੁਝ ਬਲਜੀਤ ਨੂੰ ਦੱਸ ਦੇ। ਪਰ ਅੱਗੋਂ ਜਗਤਾਰ ਸਿੰਘ ਕਹਿੰਦਾ, ਯਾਰ ਮੇਰੀ ਜ਼ਿੰਦਗੀ ਹੀ ਕਿੰਨੀ ਕੁ ਰਹਿ ਗਈ ਹੈ, ਮੈਂ ਖਾਹ ਮਖਾਹ ਆਪਣੀ ਧੀ ਨੂੰ ਪਰੇਸ਼ਾਨ ਕਰਾਂਗਾ। ਬਲਜੀਤ ਕਹਿੰਦੀ, ਅੰਕਲ ਕਾਸ਼ ਮੈਂ ਆਪਣੇ ਪਾਪਾ ਦੀ ਇਸ ਹਾਲਤ ਬਾਰੇ ਜਾਣਦੀ ਹੁੰਦੀ, ਫਿਰ ਦੱਸਦੀ ਮੈਂ ਰਣਜੀਤ ਨੂੰ। ਹਰਨੇਕ ਸਿੰਘ ਕਹਿੰਦੇ, ਬੇਟਾ ਇਸ ਵਿੱਚ ਜੇ ਮੈਂ ਮੇਰੀ ਕੋਈ ਵੀ ਮਦਦ ਚਾਹੀਦੀ ਹੋਈ ਤਾਂ ਮੈਨੂੰ ਜ਼ਰੂਰ ਦੱਸੀਂ। ਕਿੰਨਾ ਹਸਮੁਖ ਸੀ ਮੇਰਾ ਦੋਸਤ, ਵਿਚਾਰੇ ਨਾਲ ਇਹੋ ਜਿਹਾ ਕੀ ਹੋਇਆ ਜੋ ਇਸ ਦੀ ਇਹ ਹਾਲਤ ਹੋ ਗਈ। ਦੁਖੀ ਮਨ ਨਾਲ ਉਹ ਉੱਥੋਂ ਚਲਾ ਗਿਆ। ਦਿਨ ਬੀਤਦੇ ਗਏ ਤੇ ਰਣਜੀਤ ਵੀ ਆ ਗਿਆ। ਰਣਜੀਤ ਦੇ ਆਉਣ ਤੋਂ ਪਹਿਲਾਂ ਹੀ ਬਲਜੀਤ ਨੇ ਆਪਣੇ ਪਾਪਾ ਨੂੰ ਲੁਕੋ ਦਿੱਤਾ ਸੀ। ਤਾਂ ਰਣਜੀਤ ਬਲਜੀਤ ਨੂੰ ਕਹਿੰਦਾ, ਕਦੋਂ ਜਾਣਾ ਹੈ ਸਾਈਨ ਕਰਨ ਲਈ? ਅੱਗੋਂ ਬਲਜੀਤ ਕਹਿੰਦੀ, ਵੀਰ ਜੀ ਅਜੇ ਹੁਣੇ ਹੀ ਤਾਂ ਆਏ ਹੋ, ਇਹ ਸਭ ਕੁਝ ਤਾਂ ਹੋ ਹੀ ਜਾਵੇਗਾ, ਇੰਨੀ ਵੀ ਕਾਹਲੀ ਕਾਹਦੀ ਹੈ? ਅੱਗੋਂ ਰਣਜੀਤ ਕਹਿੰਦਾ, ਨਹੀਂ ਨਹੀਂ ਬਲਜੀਤ, ਮੈਂ ਆਪਣੇ ਲਈ ਪਰੇਸ਼ਾਨ ਨਹੀਂ ਹਾਂ, ਪਾਪਾ ਲਈ ਪਰੇਸ਼ਾਨ ਹਾਂ, ਉਸ ਨੂੰ ਉੱਥੇ ਇਕੱਲਾ ਹੀ ਛੱਡ ਕੇ ਆਏ ਹਾਂ ਬਸ ਇਸ ਲਈ। ਬਲਜੀਤ ਕਹਿੰਦੀ, ਠੀਕ ਕਹਿ ਰਹੇ ਹੋ ਵੀਰ ਜੀ, ਇੱਕ ਵਾਰੀ ਪਾਪਾ ਨੂੰ ਫੋਨ ਤਾਂ ਕਰੋ, ਇੱਕ ਕੰਮ ਕਰੋ ਵੀਡੀਓ ਕਾਲ ਹੀ ਕਰ ਲਓ ਤੇ ਪਤਾ ਲੱਗ ਜਾਵੇਗਾ ਕਿ ਪਾਪਾ ਠੀਕ ਨੇ। ਰਣਜੀਤ ਕਹਿੰਦਾ, ਨਹੀਂ ਬਲਜੀਤ, ਪਾਪਾ ਦੇ ਦਵਾਈ ਖਾ ਕੇ ਸੌਣ ਦਾ ਟਾਈਮ ਹੋ ਗਿਆ।
ਹੋਵੇਗਾ।
ਮੇਰੀ ਹਜੇ ਹੁਣੇ ਹੀ ਮੇਡ ਨਾਲ ਗੱਲ ਹੋਈ ਹੈ, ਉਹ ਕਹਿੰਦੀ ਉਹ ਹਜੇ ਹੁਣੇ ਹੀ ਸੁੱਤੇ ਨੇ, ਬਾਅਦ ਵਿੱਚ ਗੱਲ ਕਰਵਾ ਦੇਵਾਂਗੀ। ਅੱਗੋਂ ਬਲਜੀਤ ਕਹਿੰਦੀ, ਚਲੋ ਠੀਕ ਆ, ਤੁਸੀਂ ਨਹੀਂ ਤਾਂ ਮੈਂ ਹੀ ਤੁਹਾਨੂੰ ਪਾਪਾ ਨਾਲ ਮਿਲਵਾ ਦਿੰਦੀ ਆ। ਬਲ ਬਲਜੀਤ ਦੇ ਇੰਨਾ ਕਹਿੰਦੇ ਹੀ ਗੁਰਜੀਤ ਪਾਪਾ ਨੂੰ ਪਿੱਛੋਂ ਲੈ ਕੇ ਅੰਦਰ ਆ ਗਿਆ, ਜਿਸ ਨੂੰ ਦੇਖ ਕੇ ਰਣਜੀਤ ਤੇ ਉਸ ਦੀ ਘਰਵਾਲੀ ਦੀਆਂ ਅੱਖਾਂ ਖੁੱਲੀਆਂ ਹੀ ਰਹਿ ਗਈਆਂ। ਬਲਜੀਤ ਕਹਿੰਦੀ, ਕੀ ਹੋਇਆ ਵੀਰੇ, ਤੁਸੀਂ ਇੰਨਾ ਕਿਉਂ ਹੈਰਾਨ ਹੋ ਗਏ? ਤੁਹਾਨੂੰ ਕੀ ਲੱਗਿਆ ਇੰਨਾ ਵੱਡਾ ਕਾਂਡ ਕਰਕੇ ਤੁਸੀਂ ਬਚ ਜਾਓਗੇ? ਪਾਲਿਸੀ ਤਾਂ ਬਹਾਨਾ ਸੀ ਤੁਹਾਨੂੰ ਇੱਥੇ ਬੁਲਾਉਣ ਦਾ, ਅਸਲ ਵਿੱਚ ਤੁਹਾਡੀ ਸੱਚਾਈ ਪਾਪਾ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤੀ ਸੀ ਤੇ ਹੁਣ ਤੁਸੀਂ ਅਮਰੀਕਾ ਨਹੀਂ ਜੇਲ੍ਹ ਵਿੱਚ ਜਾਓਗੇ। ਰਣਜੀਤ ਘਬਰਾ ਗਿਆ ਤੇ ਕਹਿੰਦਾ, ਪਾਪਾ ਨੇ ਕੀ ਦੱਸਿਆ? ਪਰ ਇਹਨਾਂ ਦੀ ਤਾਂ ਯਾਦਾਸ਼ਤ ਹੀ ਚਲੀ ਗਈ ਸੀ, ਫਿਰ ਇਹਨਾਂ ਨੇ ਕਿਵੇਂ ਦੱਸ ਦਿੱਤਾ? ਬਲਜੀਤ ਕਹਿੰਦੀ, ਅੱਛਾ ਸਭ ਪਤਾ ਹੈ ਤੈਨੂੰ, ਚਲੋ ਚੰਗਾ ਹੀ ਹੋਇਆ। ਹੁਣ ਤੂੰ ਮੈਨੂੰ ਦੱਸ ਕਿ ਪਾਪਾ ਨਾਲ ਕੀ ਹੋਇਆ ਤੇ ਪਾਪਾ ਦੀ ਇਹ ਹਾਲਤ ਕਿਵੇਂ ਹੋਈ, ਨਹੀਂ ਤਾਂ ਮੇਰੇ ਕੋਲ ਕੁਝ ਇਹੋ ਜਿਹੇ ਸਬੂਤ ਨੇ ਜਿਸ ਨਾਲ ਤੇਰਾ ਵਾਪਸ ਅਮਰੀਕਾ ਜਾਣਾ ਇੱਕ ਸੁਪਨਾ ਹੀ ਰਹਿ ਜਾਵੇਗਾ।
ਜੇ ਤੂੰ ਪੂਰਾ ਸੱਚ ਦੱਸ ਦੇਵੇਂਗਾ ਤਾਂ ਸ਼ਾਇਦ ਮੈਂ ਤੈਨੂੰ ਮਾਫ਼ ਵੀ ਕਰ ਦੇਵਾਂਗੀ। ਰਣਜੀਤ ਕਹਿੰਦਾ, ਬਲਜੀਤ, ਪਾਪਾ ਦੀ ਵੱਧਦੀ ਉਮਰ ਸਾਡੇ ਤੇ ਬੋਝ ਬਣ ਗਈ ਸੀ। ਅਸੀਂ ਇਹਨਾਂ ਤੋਂ ਪਿੱਛਾ ਛੁਡਾਉਣਾ ਚਾਹੁੰਦੇ ਸੀ, ਇਸ ਲਈ ਅਸੀਂ ਘਰ ਵੇਚ ਕੇ ਹਮੇਸ਼ਾ ਲਈ ਅਮਰੀਕਾ ਜਾਣਾ ਚਾਹੁੰਦੇ ਸੀ। ਪਰ ਪਤਾ ਨਹੀਂ ਪਾਪਾ ਨੂੰ ਇਹ ਗੱਲ ਕਿਵੇਂ ਪਤਾ ਲੱਗ ਗਈ ਤੇ ਪਾਪਾ ਘਰ ਵੇਚਣਾ ਨਹੀਂ ਚਾਹੁੰਦੇ ਸੀ। ਸਿੱਧੀ ਉਂਗਲ ਨਾਲ ਘਿਓ ਨਿਕਲਦਾ ਨਾ ਵੇਖ ਕੇ ਅਸੀਂ ਉਂਗਲੀ ਟੇਢੀ ਕਰ ਲਈ। ਇੱਕ ਦਿਨ ਸਿਮਰਨ ਚਾਕੂ ਲੈ ਕੇ ਪਾਪਾ ਨੂੰ ਕਹਿੰਦੀ, ਪਾਪਾ, ਜੇ ਤੁਸੀਂ ਘਰ ਦੇ ਪੇਪਰਾਂ ਤੇ ਸਾਈਨ ਨਾ ਕੀਤੇ ਤਾਂ ਮੈਂ ਆਪਣੇ ਹੱਥ ਦੀ ਨਸ ਕੱਟ ਕੇ ਆਪਣੀ ਜਾਨ ਦੇ ਦੇਵਾਂਗੀ। ਮੈਂ ਵੀ ਉਸ ਨੂੰ ਰੋਕਣ ਦਾ ਨਾਟਕ ਕਰਨ ਲੱਗਿਆ। ਪਾਪਾ ਨੂੰ ਲੱਗਿਆ ਕਿ ਸਿਮਰਨ ਸੱਚਮੁੱਚ ਕੁਝ ਕਰੇਗੀ। ਉਹ ਡਰ ਗਏ ਤੇ ਉਹਨਾਂ ਨੇ ਪੇਪਰਾਂ ਤੇ ਸਾਈਨ ਕਰ ਦਿੱਤੇ। ਸਿਮਰਨ ਨੇ ਇੰਨੀ ਸਫਾਈ ਨਾਲ ਚਾਕੂ ਆਪਣੀ ਬਾਂਹ ਤੇ ਘੁਮਾਇਆ ਕਿ ਉਸ ਦੇ ਨਕਲੀ ਖੂਨ ਵੀ ਪਾਪਾ ਅਸਲੀ ਸਮਝ ਬੈਠੇ ਤੇ ਇਸ ਸਦਮੇ ਵਿੱਚ ਹੀ ਉਹ ਬੇਹੋਸ਼ ਹੋ ਗਏ। ਜਦੋਂ ਉਹਨਾਂ ਨੂੰ ਹੋਸ਼ ਆਈ ਤਾਂ ਉਹਨਾਂ ਨੂੰ ਇੰਨਾ ਡੂੰਘਾ ਸਦਮਾ ਲੱਗਿਆ ਸੀ ਕਿ ਉਹ ਸਭ ਕੁਝ ਹੀ ਭੁੱਲ ਗਏ। ਫਿਰ ਅਸੀਂ ਪਾਪਾ ਦੀ ਯਾਦਾਸ਼ਤ ਚਲੇ ਜਾਣ ਦਾ ਫਾਇਦਾ ਉਠਾਇਆ। ਅਸੀਂ ਪਾਪਾ ਨੂੰ ਨਾਲ ਤਾਂ ਲੈ ਗਏ, ਪਰ ਵਿੱਚ ਰਸਤੇ ਹੀ ਛੱਡ ਗਏ। ਸਿਮਰਨ ਕਹਿੰਦੀ, ਸਾਡੀ ਮਾੜੀ ਕਿਸਮਤ, ਪਾਪਾ ਪਤਾ ਨਹੀਂ ਤੈਨੂੰ ਕਿਵੇਂ ਮਿਲ ਗਏ। ਤੇ ਜਗਤਾਰ ਸਿੰਘ ਕਹਿੰਦੇ, ਹੁਣ ਇਹ ਵੀ ਦੱਸੋ ਤੁਸੀਂ ਮੈਨੂੰ ਕਿਵੇਂ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਸੀ? ਇਹ ਤਾਂ ਭਲਾ ਹੋਵੇ ਉਸ ਬਿੱਲੀ ਦਾ ਜਿਸ ਨੇ ਮੇਰਾ ਖਾਣਾ ਖਾ ਲਿਆ, ਮੇਰੀ ਜਗ੍ਹਾ ਉਹ ਮਰ ਗਈ। ਬਲਜੀਤ ਖੁਸ਼ ਹੋ ਕੇ ਕਹਿੰਦੀ, ਤੁਹਾਨੂੰ ਸਭ ਕੁਝ ਯਾਦ ਆ ਗਿਆ ਪਾਪਾ? ਰਨ ਜਗਤਾਰ ਸਿੰਘ ਬਲਜੀਤ ਨੂੰ ਗਲ ਲਾ ਕੇ ਕਹਿੰਦੇ, ਜਦੋਂ ਰਣਜੀਤ ਸਭ ਕੁਝ ਸੱਚ ਦੱਸ ਰਿਹਾ ਸੀ ਤਾਂ ਮੈਨੂੰ ਸਭ ਕੁਝ ਯਾਦ ਆ ਗਿਆ ਸੀ, ਪਰ ਮੈਂ ਦੇਖ ਰਿਹਾ ਸੀ ਕਿ ਮੇਰੀ ਮਰੀ ਹੋਈ ਨੂੰਹ ਜਿੰਦਾ ਕਿਵੇਂ ਹੋ ਗਈ। ਤਾਂ ਬਲਜੀਤ ਕਹਿੰਦੀ, ਵੀਰ ਜੀ, ਤੁਸੀਂ ਪਾਪਾ ਨਾਲ ਇੰਨਾ ਕੁਝ ਕੀਤਾ, ਤੁਹਾਨੂੰ ਭੋਰਾ ਸ਼ਰਮ ਨਾ ਆਈ? ਤੇ ਸੜਕ ਤੇ ਇੱਕ ਸਾਲ ਰੁਲਦੇ ਫਿਰੇ ਤੇ ਇੱਕ ਦਿਨ ਪਾਪਾ ਇਸ ਦੁਨੀਆ ਤੋਂ ਚਲੇ ਵੀ ਜਾਂਦੇ ਤਾਂ ਤੂੰ ਆ ਕੇ ਉਹਨਾਂ ਨੂੰ ਇਹ ਕਹਿ ਦਿੰਦਾ ਕਿ ਪਾਪਾ ਦਾ ਮੈਂ ਅੰਤਿਮ ਸੰਸਕਾਰ ਕਰ ਦਿੱਤਾ, ਤੇ ਜਿਹੜੇ ਇੰਨੇ ਦਿਨਾਂ ਤੋਂ ਤੂੰ ਪਾਪਾ ਦੀ ਆਵਾਜ਼ ਸੁਣਾ ਰਿਹਾ ਸੀ ਉਹ ਕਿਸ ਦੀ ਸੀ? ਰਣਜੀਤ ਕਹਿੰਦਾ, ਉਹ ਤਾਂ ਮੈਂ ਇੱਕ ਐਪ ਤੋਂ ਆਵਾਜ਼ ਰਿਕਾਰਡ ਕਰਕੇ ਤੈਨੂੰ ਸੁਣਾਉਂਦਾ ਸੀ ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ। ਬਲਜੀਤ ਕਹਿੰਦੀ, ਸੌਰੀ ਵੀਰੇ, ਹੁਣ ਤੁਸੀਂ ਦੋਨੋਂ ਕਦੇ ਵੀ ਅਮਰੀਕਾ ਵਾਪਸ ਨਹੀਂ ਜਾ ਸਕਦੇ ਕਿਉਂਕਿ ਪੁਲਿਸ ਆ ਰਹੀ ਹੈ। ਉਹ ਤੁਹਾਡੀ ਅਸਲੀ ਜਗ੍ਹਾ ਲੈ ਕੇ ਜਾਵੇਗੀ। ਸਬੂਤ ਲਈ ਮੈਂ ਸਾਰੀਆਂ ਗੱਲਾਂ ਰਿਕਾਰਡ ਵੀ ਕਰ ਲਈਆਂ ਹਨ। ਰਣਜੀਤ ਕਹਿੰਦਾ, ਬਲਜੀਤ, ਮੈਨੂੰ ਮਾਫ਼ ਕਰ ਦੇ। ਆਪਣੇ ਪਾਪਾ ਨੂੰ ਕਹਿੰਦਾ, ਪਾਪਾ, ਤੁਸੀਂ ਬਲਜੀਤ ਨੂੰ ਕੁਝ ਕਹੋ ਨਾ, ਮੈਂ ਬੜੀ ਮੁਸ਼ਕਲ ਨਾਲ ਅਮਰੀਕਾ ਵਿੱਚ ਸੈਟਲ ਹੋਇਆ, ਸਭ ਕੁਝ ਬਰਬਾਦ ਹੋ ਜਾਵੇਗਾ ਮੇਰਾ। ਜਗਤਾਰ ਸਿੰਘ ਨੇ ਰਣਜੀਤ ਸਿੰਘ ਨੂੰ ਥੱਪੜ ਮਾਰਦੇ ਹੋਏ ਹੁਣ ਕਿਉਂ ਤੂੰ ਮਾਫੀ ਮੰਗ ਰਿਹਾ? ਜਾਂ ਕੋਈ ਹੋਰ ਪਲਾਨ ਬਣਾ ਮੈਨੂੰ ਬਿਮਾਰ ਬਣਾਉਣ ਦਾ। ਉਸੇ ਟਾਈਮ ਪੁਲਿਸ ਆ ਗਈ। ਉਸੇ ਟਾਈਮ ਪੁਲਿਸ ਆ ਗਈ ਤੇ ਫਿਰ ਰਣਜੀਤ ਤੇ ਸਿਮਰਨ ਨੂੰ ਲੈ ਗਈ। ਫਿਰ ਬਲਜੀਤ ਆਪਣੇ ਪਾਪਾ ਦੇ ਸੀਨੇ ਨਾਲ ਲਾ ਕੇ ਕਹਿੰਦੀ, ਪਾਪਾ, ਅੱਜ ਮੈਂ ਬਹੁਤ ਖੁਸ਼ ਹਾਂ, ਤੁਸੀਂ ਠੀਕ ਹੋ ਗਏ, ਤੁਹਾਨੂੰ ਅੱਜ ਕੋਈ ਹੋਰ ਵੀ ਮਿਲਣ ਆਇਆ। ਹਰਨੇਕ ਸਿੰਘ ਆਉਂਦਾ ਹੋਇਆ ਕਹਿੰਦਾ, ਕਿਉਂ ਭੁਲੱਕੜ, ਮੈਂ ਤੈਨੂੰ ਯਾਦ ਆ? ਜਗਤਾਰ ਸਿੰਘ ਹੱਸਦੇ ਹੋਏ ਕਹਿੰਦੇ, ਤੈਨੂੰ ਕਿਵੇਂ ਭੁੱਲ ਸਕਦਾ ਹਾਂ ਯਾਰ। ਹਰਨੇਕ ਸਿੰਘ ਕਹਿੰਦੇ, ਇੱਕ ਗੱਲ ਦੱਸ, ਤੂੰ ਤਾਂ ਬਹੁਤ ਖੁਸ਼ ਸੀ ਅਮਰੀਕਾ ਜਾਣ ਲਈ, ਤੇਰੇ ਵੱਲ ਵੇਖ ਕੇ ਇਸ ਤਰ੍ਹਾਂ ਨਹੀਂ ਲੱਗ ਰਿਹਾ ਸੀ ਕਿ ਰਣਜੀਤ ਤੈਨੂੰ ਨਾਲ ਲੈ ਕੇ ਜਾਣ ਦਾ ਜ਼ੋਰ ਪਾ ਰਿਹਾ ਸੀ। ਉਹ ਤਾਂ ਤੂੰ ਹੁਣ ਸ਼ੁਕਰ ਕਰ ਆਪਣੀ ਧੀ ਤੇ ਜਵਾਈ ਦਾ। ਬਲਜੀਤ ਕਹਿੰਦੀ, ਹੁਣ ਤਾਂ ਖੁਸ਼ੀਆਂ ਮਨਾਉਣ ਦੇ ਦਿਨ ਆਏ ਨੇ, ਭੁੱਲ ਜਾਓ ਪੁਰਾਣੀਆਂ ਗੱਲਾਂ ਨੂੰ। ਤੇ ਫਿਰ ਸਾਰੇ ਹੱਸਣ ਲੱਗੇ। ਤਾਂ ਦੋਸਤੋ, ਸਾਨੂੰ ਆਪਣੇ ਮਾਂ-ਪਿਓ ਦੀ ਇੱਜ਼ਤ ਤੇ ਸਤਿਕਾਰ ਕਰਨਾ ਚਾਹੀਦਾ, ਨਾ ਕਿ ਉਹਨਾਂ ਨੂੰ ਬੋਝ ਸਮਝਣਾ ਚਾਹੀਦਾ। ਹਾਂਜੀ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਸੇ ਤਰ੍ਹਾਂ ਤੁਹਾਨੂੰ ਨਵੀਆਂ ਕਹਾਣੀਆਂ ਮਿਲਣਗੀਆਂ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।